Channel Taya Jugti ਦੇਖ ਰਹੇ ਸਾਰੇ ਵੀਰਾਂ, ਭੈਣਾਂ, ਭਰਾਵਾਂ, ਬੱਚਿਆਂ, ਬਜ਼ੁਰਗਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਗੁੱਡ ਆਫਟਰਨੂਨ, ਨਮਸਕਾਰ। ਸੋ ਦੋਸਤੋ, ਅਸੀਂ ਜਿਹੜੀ ਐਡਮਿੰਟਨ ਦੀ ਮੇਨ ਬਿਲਡਿੰਗ ਆ, ਜਿਹਨੂੰ ਵਿਧਾਨ ਸਭਾ ਕਹਿ ਦਿੰਦੇ ਆ। ਵਿਧਾਨ ਸਭਾ ਦੋਸਤੋ ਸੂਬੇ ਦੀ ਰਾਜਧਾਨੀ ਦੇ ਵਿੱਚ ਹੁੰਦੀ ਆ। ਤੁਹਾਨੂੰ ਪਤਾ ਵੀ ਜਿਹੜਾ ਐਡਮਿੰਟਨ ਆ, ਉਹ ਅਲਬਰਟਾ ਦੀ ਰਾਜਧਾਨੀ ਆ ਤੇ ਰਾਜਧਾਨੀ ਦੀ ਜਿਹੜੀ ਵਿਧਾਨ ਸਭਾ, ਜਿੱਥੇ MLA ਬੈਠ ਕੇ ਕਾਨੂੰਨ ਪਾਸ ਕਰਦੇ ਹੈਗੇ, ਉਹ ਜਗ੍ਹਾ ਤੁਹਾਨੂੰ ਦਿਖਾਉਣ ਜਾ ਰਹੇ ਆ ਇਸ ਬਲੌਗ ਦੇ ਵਿੱਚ। ਬਸ ਸਾਡੇ ਨਾਲ ਜੁੜੇ ਰਹੋ। ਬਸ ਆਪਾਂ ਪਹੁੰਚੇ, ਇਹ ਗੱਡੀ ਕਰ ਲਈ ਸਟਾਰਟ ਤੇ ਮਿਲਦੇ ਆ ਫਿਰ ਤੁਹਾਨੂੰ ਅਲਬਰਟਾ ਦੀ ਵਿਧਾਨ ਸਭਾ ਦੇ ਮੂਹਰੇ। ਆ ਦੇਖੋ, 107 ਸਟਰੀਟ, ਇੱਥੇ ਹੈਗੀ ਹੈਗੀ ਵਿਜ਼ਟਰ ਪਾਰਕਿੰਗ। ਇੱਥੇ ਆ ਕੇ ਤੁਸੀਂ ਜਿਹੜੀਆਂ ਆਪਣੀਆਂ ਕਾਰਾਂ ਪਾਰਕ ਕਰ ਸਕਦੇ ਹੋਗੇ। ਇਹ ਬਿਲਕੁਲ ਜਿਹੜੀ ਹੈਗੀ ਆ ਫ੍ਰੀ ਪਾਰਕਿੰਗ ਆ। ਤੇ ਆਜੋ ਤੁਹਾਨੂੰ ਦਿਖਾਉਨੇ ਆਗੇ ਉਹ ਕਿਵੇਂ ਕਿਵੇਂ ਇੱਥੇ। ਆਹ ਦੇਖੋ, ਆਹ ਜਿਹੜੀ ਅੰਡਰਗਰਾਉਂਡ ਪਾਰਕ ਆ ਗਈ, ਇਹ ਸਿਰਫ ਜਿਹੜੇ ਇੱਥੇ ਕੰਮ ਕਰਨ ਵਾਲੇ ਵਰਕਰ ਆ, ਉਹਨਾਂ ਵਾਸਤੇ ਆ। ਇੱਧਰ ਤੁਹਾਨੂੰ ਦਿਖਾਉਨੇ ਆ ਇੱਕ ਬਿਲਡਿੰਗ ਆ। ਆਹ ਜਿਹੜੀ ਬਿਲਡਿੰਗ ਆ ਗਈ, ਹੈ ਨਾ, ਇਹ ਹਾਂ, ਇਹ ਬਿਲਡਿੰਗ ਜਿਹੜੀ ਹੈਗੀ ਨਾ, ਹਾਂ, ਇਹ ਬਿਲਡਿੰਗ ਹੈਗੀ ਹੈਗੀ ਕੁਈਨ ਐਲਿਜ਼ਬੈਥ 2 ਬਿਲਡਿੰਗ, ਉਹਦੀ ਯਾਦ ਦੇ ਵਿੱਚ ਬਿਲਡਿੰਗ ਬਣਾਈ ਗਈ ਆ ਇਹ, ਜਿੱਥੇ MLAਆਂ ਦੇ ਹੋਸਟਲ ਵੀ ਕਹਿ ਦਿੰਦੇ ਆ ਜਾਂ ਉੱਥੇ ਆਪਾਂ ਕਹਿ ਦਿੰਦੇ ਵੀ MLAਆਂ ਦੇ ਜਿਹੜੇ ਹੈਗੇ ਆ ਦਫ਼ਤਰ ਆਗੇ ਇਹਦੇ ਵਿੱਚ। ਆਹ ਦੇਖੋ, ਆਹ ਨਵਾਂ ਇੱਕ ਬਣਾਇਆ। ਆਹ ਜਿਹੜੀ ਹੈਗੀ ਹੈਗੀ ਇਹ ਅਲਬਰਟਾ ਟੀਚਰ ਐਸੋਸੀਏਸ਼ਨ ਦੀ 100 ਸਾਲਾ ਜਿਹੜੀ ਹੈਗੀ ਸੀ, ਉਹਦੇ ਉੱਤੇ ਇਹ 2018 ਦੇ ਵਿੱਚ ਇਹ ਯਾਦਗਾਰ ਉਹਦੇ ਤੌਰ ਤੇ ਬਣਾਈ ਗਈ ਹੈਗੀ। ਇਹ ਟੀਚਰ ਐਸੋਸੀਏਸ਼ਨ ਜਿਹੜੀ ਸੀਗੀ 1918 ਦੇ ਵਿੱਚ ਬਣੀ ਸੀ, ਉਹਦੇ ਜਦੋਂ 100 ਸਾਲ ਪੂਰੇ ਹੋ ਗਏ, ਉਹਦੀ ਯਾਦ ਵਿੱਚ ਇਹ ਜਿਹੜਾ ਹੈਗਾ ਇਹ ਗਾਰਡਨ ਜਿਹੜਾ ਬਣਾਇਆ ਗਿਆ। ਠੀਕ ਆ, ਆਓ ਤੁਹਾਨੂੰ ਹੁਣ ਲੈ ਕੇ ਚੱਲਦੇ ਆਂਗੇ, ਮੇਰੇ ਨਾਲ ਨਾਲ ਆ ਜਾਓ, ਹਨਾ। ਆਪਾਂ ਤੁਹਾਨੂੰ ਲੈ ਕੇ ਚੱਲਦੇ ਆਂਗੇ ਵਿਧਾਨ ਸਭਾ ਦੀ ਬਿਲਡਿੰਗ ਵੱਲ। ਇੱਥੋਂ ਉਹ ਸਾਹਮਣੇ ਜਿਹੜਾ ਹੈਗਾ ਨਾ ਤੂੰਬਾ ਜਿਹਾ, ਉੱਥੇ ਦੋ ਝੰਡੇ ਲੱਗੇ ਤੁਹਾਨੂੰ ਦੀਂਹਦੇ ਹੋਣਗੇ, ਉਹ ਜਿਹੜੀ ਹੈਗੀ ਹੈਗੀ ਮੇਨ ਬਿਲਡਿੰਗ ਆ ਗਈ। ਪਹਿਲਾਂ ਤੁਹਾਨੂੰ ਜਿਹੜਾ ਹੈਗਾ ਸਾਰਾ ਵਿਹੜਾ ਦਿਖਾਉਨੇ ਆਂਗੇ, ਆ ਜਾਓ।
ਇੱਥੇ ਜਿਹੜੇ ਅਲਬਰਟਾ ਦਾ ਗਰਾਊਂਡ ਆ, ਇਹਦੇ ਵਿਹੜੇ ਦੇ ਵਿੱਚ ਕੀ ਕੁਛ ਹੈਗਾ, ਕਿੰਨਾ ਘੈਂਟ ਬਣਿਆ ਹੋਇਆ, ਕਿੰਨਾ ਸੋਹਣਾ ਘਾਹ ਲੱਗਿਆ ਹੋਇਆ ਹੈ। ਆਪਣੇ ਜੇ ਇੰਡੀਆ ਘਾਹ ਲੱਗਿਆ ਹੋਵੇ, ਵਿੱਚ ਇੱਥੇ ਡੰਗਰ ਤੁਰੇ ਫਿਰਨ, ਕੁੱਤੇ ਹੈ ਤੇ ਗਾਈਆਂ। ਇੱਥੇ ਦੇਖ ਲਓ, ਕੋਈ ਵੀ ਦੇਖ ਲਓ, ਭੋਰਾ ਵੀ ਕਿਸੇ ਨੇ ਗੰਦ ਨਹੀਂ ਪਾਇਆ। ਕੋਈ ਆਪਣੇ ਖਾ ਖਾ ਕੇ ਉੱਥੇ ਵਿੱਚੇ ਕਾਗਜ਼ ਸਿੱਟੀ ਜਾਂਦੇ ਆ, ਵਿੱਚੇ ਪੇਪਰ ਸਿੱਟੇ ਪਏ ਹੁੰਦੇ ਆ, ਵਿੱਚੇ ਕੱਪ ਪਲੇਟਾਂ ਤੁਰੀਆਂ ਫਿਰਦੀਆਂ ਹੁੰਦੀਆਂ, ਇੰਨਾ ਗੰਦ ਚੜ੍ਹਿਆ ਫਿਰਦਾ। ਆਹ ਦੇਖ ਲਓ ਕਿੰਨਾ ਸੋਹਣਾ ਘਾਹ, ਐਂ ਜੀ ਕਰਦਾ ਵੀ ਇੱਥੇ ਗਧੇ ਵਾਂਗੂ ਲਿਟੀ ਚੱਲੀਏ, ਹੈਨਾ। ਆਜੋ ਤੁਹਾਨੂੰ ਇੱਧਰ ਦਿਖਾਉਂਦੇ ਆਂਗੇ। ਆਹ ਜਿਹੜੀ ਚੀਜ਼ ਹੈਗੀ ਆ ਨਾ ਸਾਹਮਣੇ ਤੁਹਾਡੇ, ਆਹ ਦੇਖੋ, ਇਹ ਹੈਗੀਆਂ ਥੱਲੇ ਅੰਡਰਗਰਾਊਂਡ ਪੌੜੀਆਂ ਉਤਰਦੀਆਂ ਪੈਡਵੇ 'ਚ ਨੂੰ, ਪਾਰਕਿੰਗ ਨੂੰ। ਉੱਥੋਂ ਬਾਹਰ ਵੀ ਆ ਜਾਂਦੇ ਆ, ਉੱਥੋਂ ਅੰਦਰ ਨੂੰ ਵੀ ਜਾਇਆ ਜਾਂਦਾ। ਆਜੋ ਇੱਧਰ ਤੁਹਾਨੂੰ ਦਿਖਾਉਂਦੇ ਆਗੇ। ਆਹ ਦੇਖੋ ਫੁੱਲ ਲੱਗੇ ਹੋਏ, ਦੁਪਹਿਰ ਖਿੜੀ ਦੇ ਫੁੱਲ ਦੇਖਿਆ? ਆਹਾ, ਦੇਖ ਕੁੜੀਏ ਕਿੰਨੇ ਘੈਂਟ ਫੁੱਲ ਆ ਤੇਰੇ ਪੈਰਾਂ 'ਚ, ਹੈਂ। ਰੰਗ ਬਰੰਗੀ ਦੁਪਹਿਰ ਖਿੜੀ ਪਹਿਲੀ ਵਾਰ ਦੇਖੀ ਆ ਮੈਂ ਤਾਂ। ਆ ਜਾਓ, ਇੱਥੇ ਦੁਬਾਰੇ ਫਿਰ ਨਵਾਂ ਤਿਆਰ ਕਰਦੇ। ਆਜੋ ਤੁਹਾਨੂੰ ਦਿਖਾਉਂਦੇ ਆਗੇ ਇੱਥੇ ਜਿਹੜੇ ਹੈਗੇ ਆ ਕਿਵੇਂ ਬੱਚਿਆਂ ਦੇ ਖੇਡਣ ਵਾਸਤੇ। ਆਹ ਦੇਖੋ, ਬੱਚੇ ਇੰਜੋਏ ਕਰਦੇ ਆ, ਬੱਚਿਆਂ ਦੇ ਖੇਡਣ ਵਾਸਤੇ ਜਿਹੜਾ ਹੈਗਾ ਉਹ ਫੁਹਾਰੇ ਲਾਏ ਹੋਏ ਹੈਗੇ, ਫੁਹਾਰੇ। ਆਹ ਦੇਖੋ, ਕੈਪੀਟਲ ਗਿਫਟ ਸ਼ਾਪ ਵੀ ਅੰਦਰ ਹੈਗੀ ਆਪਣਾ ਵੀ। ਆਹ ਦੇਖੋ, ਦੇਖਿਆ? ਇਹ ਬੱਚੇ ਇੰਜੋਏ ਕਰ, ਆਪਾਂ ਘਾਹ ਤੇ ਨਹੀਂ ਤੁਰਨਾ, ਇੱਧਰ ਆ ਜਾਈਏ। ਹਾਂ, ਠੀਕ ਹੈ। ਆਹ ਦੇਖੋ, ਫੁਹਾਰਿਆਂ ਚੋਂ ਪਾਣੀ ਗਿਰਦਾ। ਇੱਥੇ ਜੋ ਆ ਕੇ ਜਿਹੜੇ ਆਹ ਦੇਖ ਭੱਜੇ ਫਿਰਦੇ ਆ, ਇੰਜੋਏ ਕਰਦੇ ਆ। ਵਾਹ ਜੀ ਵਾਹ, ਦੇਖ। ਠੀਕ ਆ ਕਿ ਨਹੀਂ? ਹੁਣ ਆਪਾਂ ਆਹ ਦੇਖ, ਇੱਧਰ ਫੁੱਲ, ਆਹ ਦੇਖ, ਆਹ ਫੁਹਾਰੇ ਵੀ ਬਾਹਲੇ ਘੈਂਟ ਆ ਗਏ। ਆਹ ਦੇਖ, ਸਾਰਿਆਂ ਦਾ ਅੱਡੋ ਅੱਡੀ ਡਿਜ਼ਾਈਨ ਹੈਗਾ। ਠੀਕ ਆ ਕਿ ਨਹੀਂ? ਆਹ ਛੋਟਾ ਫੁਹਾਰਾ, ਆਹ ਜਿਹੜਾ ਹੈਗਾ ਵੱਡਾ ਫੱਫਾ ਫੁਹਾਰਾ ਹੈਗਾ। ਆਹ ਦੇਖ, ਥੱਲੇ ਲਾਈਟਾਂ ਲੱਗੀਆਂ ਪਈਆਂ, ਲਾਈਟਾਂ ਰੰਗ ਬਰੰਗੇ ਰੰਗ ਛੱਡਦੀਆਂ। ਰਾਤ ਨੂੰ ਬਾਹਲਾ ਹੀ ਘੈਂਟ ਨਜ਼ਾਰਾ ਹੁੰਦਾ ਇਹਦਾ। ਆ ਜਾਓ, ਤੁਹਾਡੇ ਮੇਰੇ ਨਾਲ ਆ ਜਾਓ, ਤੁਰੇ ਆਓ ਕੇਰਾਂ, ਫੇਰ ਤੁਹਾਨੂੰ ਦਿਖਾਉਂਦੇ ਆਗੇ। ਇਹ ਹੈਗਾ ਜਿਹੜੇ ਛੋਟੇ ਬੱਚੇ ਆ ਉਹਨਾਂ ਵਾਸਤੇ। ਇੱਥੇ ਨਾ ਤੁਹਾਨੂੰ ਇੱਕ ਹੋਰ ਗੱਲ ਮੈਂ ਦੱਸਦਾ, ਜਿਵੇਂ ਕਿਸੇ ਦੀ ਬਰਥਡੇ ਦੀ ਹੋ ਗਈ ਹੈ ਨਾ, ਵੈਡਿੰਗ ਤੋਂ ਬਾਅਦ ਦੇ ਵਿੱਚ ਸ਼ੂਟ ਕਰਨ ਇੱਥੇ ਆਉਂਦੇ ਆ, ਬੱਚਿਆਂ ਦੀ ਜਿਹੜੀ ਗ੍ਰੈਜੂਏਸ਼ਨ ਹੁੰਦੀ ਆ, ਉਹ ਬੱਚੇ ਇੱਥੇ ਫੋਟੋ ਲਹਾਉਣ ਵਾਸਤੇ ਆਉਂਦੇ ਆ। ਯਾਨੀ ਇੱਕ ਨਾ ਬਹੁਤ ਟੂਰਿਸਟ ਵਾਸਤੇ ਵਧੀਆ ਇਹ ਪੁਆਇੰਟ ਹੈਗਾ, ਦੇਖਣ ਵਾਲੀ ਚੀਜ਼ ਹੈਗੀ। ਜਦੋਂ ਤੁਸੀਂ ਕਦੇ ਐਡਮਿੰਟਨ ਗੇੜਾ ਮਾਰੋ ਤਾਂ ਤੁਸੀਂ ਜ਼ਰੂਰ ਦੇਖੋ ਇਹ ਚੀਜ਼ ਆ ਕੇ। ਆਹ ਵੱਡਾ ਇੱਕ ਹੋਰ ਪੂਲ ਹੈਗਾ। ਇਹ ਪੂਲ ਜਿਹੜਾ ਹੈਗਾ ਇਹ ਦੁਬਾਰੇ ਰੈਨੋਵੇਟ ਕੀਤਾ। ਪਹਿਲਾਂ ਬਹੁਤ ਡੂੰਘਾ ਸੀ, ਬਹੁਤ ਤੋਂ ਮਤਲਬ ਮੇਰਾ ਐਂ ਨਹੀਂ ਵੀ 20-25 ਫੁੱਟ ਡੂੰਘਾ ਸੀਗਾ, ਉਦੋਂ ਇਹ 2-2.5 ਫੁੱਟ ਡੂੰਘਾ ਸੀ। ਹੁਣ ਤੂੰ ਐਂ ਦੇਖ ਲਓ ਵੀ ਇਹ 'ਚ ਗਿੱਟੇ ਨਹੀਂ ਭਿੱਜਦੇ ਗੇ। ਹੈਂ, ਪਹਿਲਾਂ ਇੱਥੇ ਇਹਨਾਂ ਨੂੰ ਜਿਹੜਾ ਹੈਗਾ ਇੱਥੇ ਰੱਖਣਾ ਪੈਂਦਾ ਸੀਗਾ ਲਾਈਫ ਗਾਰਡ। ਠੀਕ ਹੈ, ਆਹ ਇੱਧਰ ਦੇਖ ਕਿੰਨੇ ਸੋਹਣੇ ਫੁੱਲ ਲੱਗੇ ਵੇ ਆ। ਆਹ ਦੇਖ, ਇਹ ਵਿਧਾਨ ਸਭਾ ਦੇ ਮੂਹਰੇ ਜਿਹੜਾ ਹੈਗਾ ਵਿਹੜਾ, ਉਹਦੇ ਵਿੱਚ ਆਪਾਂ ਖੜ੍ਹੇ ਹੈਗੇ। ਇਹ ਫੁੱਲ ਜਿਹੜੇ ਡਿਫਰੈਂਟ ਡਿਫਰੈਂਟ ਭਾਂਤਾਂ ਦੇ ਲੱਗੇ ਹੋਏ ਆ। ਇੱਥੇ ਜਿਹੜੇ ਹੈਗੇ ਆ ਵਿਆਹ ਵਾਲੇ ਜਿਹੜੇ ਹੈਗੇ ਜੋੜੇ, ਉਹ ਫੋਟੋ ਸ਼ੂਟ ਕਰਨ ਆਉਂਦੇ ਆ, ਜਾਂ ਜਿਹੜੇ ਬੱਚੇ ਗ੍ਰੈਜੂਏਸ਼ਨ ਕਰ ਲੈਂਦੇ ਹੈਗੇ, ਉਹ ਗ੍ਰੈਜੂਏਸ਼ਨ ਦੇ ਬਾਅਦ 'ਚ ਇੱਥੇ ਫੋਟੋਆਂ ਕਰਾਉਣ ਆਉਂਦੇ ਹੈਗੇ ਆਪਦੇ ਪਰਿਵਾਰ ਨਾਲ, ਆਪਦੇ ਫਰੈਂਡਾਂ ਨਾਲ, ਸਾਰੇ ਰਿਸ਼ਤੇਦਾਰਾਂ ਦੇ ਨਾਲ। ਇਹ ਫਿਰ ਇੱਕ ਯਾਦਗਾਰ ਬਣ ਜਾਂਦੀ ਆ, ਸਾਰੀ ਜ਼ਿੰਦਗੀ ਯਾਦ ਰਹਿੰਦੀ ਆ ਵੀ ਅਸੀਂ ਗ੍ਰੈਜੂਏਸ਼ਨ ਤੋਂ ਬਾਅਦ 'ਚ ਉੱਥੇ ਲੈਜਿਸਲੇਟਰ ਦੇ ਮੂਹਰੇ ਫੋਟੋ ਲਵਾਈ ਸੀ। ਆ ਜਾਓ, ਤੁਹਾਨੂੰ ਹੋਰ ਦਿਖਾਉਂਦੇ ਆ, ਭੱਜਿਓ ਕੇਰਾਂ, ਮੇਰੇ ਨਾਲ ਨਾਲ ਹੀ ਚੱਲਿਓ। ਆਹ ਜਿਹੜੀ ਬਿਲਡਿੰਗ ਆ ਦੇਖੋ, ਇਹ ਬਿਲਡਿੰਗ 1905 ਦੇ ਵਿੱਚ ਬਣਨੀ ਸ਼ੁਰੂ ਹੋਈ ਸੀ, 1905 'ਚ, ਤੇ 1913 ਦੇ ਵਿੱਚ ਬਣ ਕੇ ਜਿਹੜੀ ਆਹ ਬਿਲਡਿੰਗ ਤਿਆਰ ਹੋਈ ਆ। ਇਹਦੇ ਵਾਸਤੇ ਦੂਰੋਂ ਦੂਰੋਂ ਜਿਹੜੇ ਹੈਗੇ ਪੱਥਰ ਢੋਏ ਗਏ ਆ, ਲੱਕੜ ਜਿਹੜੀ ਹੈਗੀ ਆ, ਜਿਹਦੇ ਦਰਵਾਜ਼ੇ ਆ ਉਹ ਬਹੁਤ ਸੋਲਿਡ ਆ, ਬਹੁਤ ਵਧੀਆ ਮੀਨਾਕਾਰੀ ਕੀਤੀ ਹੋਈ ਆ। ਆਹ ਤੁਹਾਨੂੰ ਨੇੜੇ ਹੋ ਕੇ ਦਿਖਾਉਂਦੇ ਆ। ਉਹ ਜਿਹੜਾ ਝੰਡੇ ਦੇ ਉੱਤੇ ਇੱਕ ਹੋਰ ਤੂੰਬਾ ਜਿਹਾ ਲੱਗਿਆ ਹੋਇਆ ਨਾ, ਉਹਦੇ ਉੱਤੇ ਇੱਕ ਹੋਰ ਫੁੱਟਬਾਲ ਜਿਹਾ ਪਿਆ ਸਿਰੇ ਤੇ, ਉਹ ਦੇਖਦਾ, ਉਹਦੇ ਨਾਲ ਇੱਕ ਝੰਡਾ ਲੱਗਿਆ ਹੋਇਆ, ਉਹ ਦੇਖਦਾ ਹਾਂ ਸਿਰੇ ਤੇ। ਇਹ ਫੁੱਟਬਾਲ ਖੇਡਣ ਵਾਲਾ ਨਹੀਂ ਹੈਗਾ, ਤਾਂ ਉਹ ਪੱਥਰ ਦਾ ਫੁੱਟਬਾਲ ਬਣਾਇਆ ਹੋਇਆ, ਇੱਕ ਸ਼ੋਅ ਪੀਸ ਹੈਗਾ। ਆ ਜਾਓ ਤੁਹਾਨੂੰ ਦਿਖਾਉਂਦੇ ਹੈਗੇ। ਆਹ ਦੇਖ, ਆਹ ਦੇਖ, ਇੱਧਰ, ਇੱਧਰ ਆਹ ਫੁੱਲ, ਆਹ ਫੁੱਲਾਂ ਨੂੰ ਕਵਰ ਕਰਦੇ। ਆਹ ਦੇਖ, ਇਹ ਜਿਹੜੇ ਫੁੱਲ ਆ ਨਾ, ਵਿੱਚੇ ਗੇਂਦਾ ਲੱਗਿਆ ਹੋਇਆ ਵਿੱਚ। ਇਹ ਫੁੱਲ ਤਾਂ ਇਹੋ ਜਿਹੇ ਆ ਜਿਨ੍ਹਾਂ ਦੇ ਆਪਾਂ ਨੂੰ ਵੀ ਨਾਂ ਨਹੀਂ ਆਉਂਦੇ, ਕਿਉਂ ਹੁਣ ਆਪਾਂ ਕਿਹੜਾ ਇੱਥੇ ਹੁਣ ਗਾਰਡਨਿੰਗ ਕਰਦੇ ਰਹੇ ਹਾਂ ਨਾ, ਇਹ ਗੋਰਿਆਂ ਦੇ ਲਾਏ ਹੋਏ ਹੈਗੇ। ਆਹ ਇੱਥੇ ਬਾਹਲੇ ਭਾਂਤਾਂ ਦੇ ਫੁੱਲ ਆ ਗਏ, ਤਾਂ ਹੀ ਤਾਂ ਜਿਹੜੇ ਹੈਗੇ ਹੈਗੇ ਇੱਥੇ ਫੋਟੋਆਂ ਲਹਾਉਣ ਆਉਂਦੇ ਆ ਬੱਚੇ। ਆ ਦੇਖ, ਦੇਖਿਆ? ਤਾਂ ਪਹਿਲਾਂ ਤੁਹਾਨੂੰ ਜਿਹੜੇ ਉਹਦਾ ਮੇਨ ਬਿਲਡਿੰਗ ਦਾ, ਉਹਦਾ ਆਪਾਂ ਤੁਹਾਨੂੰ ਮੀਨਾਕਾਰੀ ਜਿਹੜੀ ਕੀਤੀ ਹੋਈ ਹੈ, ਹੈਗੀ ਹੈਗੇ ਦਰਵਾਜ਼ੇ ਬਹੁਤ ਸੋਲਿਡ ਲੱਕੜ, ਉਹ ਬਣੇ ਹੋਏ ਤੁਹਾਨੂੰ ਦਿਖਾਉਂਦੇ। ਆ ਜਾਓ।
ਹਾਂ, ਆਜੋ ਆਪਾਂ ਪੌੜੀਆਂ ਚੜ੍ਹ ਕੇ ਤੁਹਾਨੂੰ ਦਿਖਾਉਂਦੇ ਆਂਗੇ। ਇਹ ਜਿਹੜੀ ਹੈਗੀ ਹੈਗੀ ਬਿਲਡਿੰਗ ਦਾ ਦਰਵਾਜ਼ਾ ਹੈਗਾ, ਠੀਕ ਆ। ਇਹ ਜਿਹੜੀ ਹੈਗੀ ਆ ਬਹੁਤ ਸੋਲਿਡ ਲੱਕੜ ਆ, ਉੱਤੇ ਜਿਹੜਾ ਆਹ ਕੁਈਨ ਦਾ ਜਿਹੜਾ ਹੈਗਾ ਉਹ ਜਿਹੜਾ ਤਾਜ ਆ ਉਹਦਾ ਬਣਿਆ ਹੋਇਆ ਹੈਗਾ। ਇਹ ਸਾਰਾ ਜਿਹੜਾ ਹੈਗਾ ਨਾ ਬਹੁਤ ਸੋਲਿਡ ਲੱਕੜ ਲਿਆ ਕੇ 1913 ਤੋਂ ਪਹਿਲਾਂ ਪਹਿਲਾਂ ਇਹ ਸਾਰੀ ਲਾਈ ਗਈ ਆ। ਆਹ ਦੇਖੋ ਇੱਧਰ ਪਿੱਲਰ ਕਿੱਡੇ ਮਜ਼ਬੂਤ ਤੇ ਕਿੱਡੇ ਉੱਚੇ ਉੱਚੇ ਪਿੱਲਰ ਬਣਾਏ ਲਾਏ। ਠੀਕ ਆ, ਇੱਕ ਨਹੀਂ 6 ਪਿੱਲਰ ਇੱਧਰ ਲੱਗੇ ਹੋਏ ਆ। ਆਹ ਤਿੰਨ ਮੇਨ ਡੋਰ ਜਿਹੜਾ ਆਹ ਹੈਗਾ, ਉਹ ਦੋਨੇ ਸਾਈਡਾਂ ਵਾਲੇ ਡੋਰ ਆ, ਠੀਕ ਆ। ਉਹਦੇ ਉੱਤੇ ਉਹ ਸ਼ੇਰ ਬਣਿਆ ਹੋਇਆ ਜਿਹਦੇ ਵਿੱਚ ਦਿਖਾਇਆ ਹੋਇਆ ਵੀ ਜਿਹੜੀ ਪੂਰੀ ਪਾਵਰ ਆ ਗਈ ਇਸ ਬਿਲਡਿੰਗ ਦੇ ਵਿੱਚ ਆ, ਤਾਂ ਹੀ ਉਹ ਸ਼ੇਰ ਪੂਰਾ ਤਾਕਤਵਰ ਉੱਤੇ ਦਿਖਾਇਆ ਹੋਇਆ, ਠੀਕ ਆ। ਹਾਂ, ਆ ਜਾਓ ਜੀ। ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਆਂਗੇ ਇੱਧਰਲੀ ਸਾਈਡ ਤੇ, ਵਿਧਾਨ ਸਭਾ ਦੀ ਬਿਲਡਿੰਗ ਦੇ ਸੱਜੇ ਪਾਸੇ। ਇਹ ਆ ਦੇਖੋ, ਜਦੋਂ 2012-14 ਦੇ ਵਿੱਚ NDP ਦੀ ਸਰਕਾਰ ਬਣੀ ਸੀ, ਉਹਨੇ ਇੱਥੇ ਖੜ੍ਹ ਕੇ ਜਿਹੜੀ ਹੈਗੀ ਹੈਗੀ ਉਹ ਆਪਦੀ ਸਰਕਾਰ ਦੀ ਸਹੁੰ ਚੱਕੀ ਸੀਗੀ, ਕਿਉਂਕਿ ਆਮ ਜਿਹੜੀ ਹੈਗੀ ਵਿਧਾਨ ਸਭਾ ਦੇ ਅੰਦਰ ਜਿਹੜੀ ਹੈਗੀ ਹੈ ਸਰਕਾਰਾਂ ਸਹੁੰ ਚੱਕਦੀਆਂ ਨੇ। 44 ਸਾਲਾਂ ਬਾਅਦ UCP ਦੀ ਸਰਕਾਰ ਨੂੰ ਹਰਾ ਕੇ NDP ਦੀ ਸਰਕਾਰ ਬਣੀ ਸੀ। ਉਦੋਂ ਇੱਥੇ ਆਹ ਵਿਹੜੇ ਦੇ ਵਿੱਚ ਸਰਕਾਰ ਦੇ ਜਿਹੜੇ ਸੀਗੇ ਪ੍ਰੀਮੀਅਰ ਰਿਚਰਡ ਨੌਟਲੀ, ਉਹਨੇ ਸਹੁੰ ਚੱਕੀ ਸੀ, ਉਹਦੇ ਮੰਤਰੀਆਂ ਨੇ ਸਹੁੰ ਚੱਕੀ ਸੀ। ਆਹ ਜਿਹੜਾ ਇੱਧਰਲੇ ਪਾਸੇ ਮੇਰੇ ਆਹ ਪਿਛਲੇ ਪਾਸੇ ਹੈਗਾ ਵਿਹੜਾ, ਇਹ ਸਾਰਾ ਪਬਲਿਕ ਦੇ ਨਾਲ ਉਹ ਪਿੱਛੇ ਜਿੱਥੇ ਉਹ ਫੁਹਾਰੇ ਚੱਲਦੇ ਹੈਗੇ, ਉੱਥੋਂ ਤੱਕ ਜਿਹੜਾ ਸਾਰਾ ਵਿਹੜਾ ਭਰਿਆ ਵਾ ਸੀਗਾ, ਕਿਉਂਕਿ ਲੋਕ ਦੇਖਣਾ ਚਾਹੁੰਦੇ ਸੀਗੇ ਵੀ ਸਾਡੀ ਜਿਹੜੇ MLA ਆ, ਸਾਡੇ ਮੰਤਰੀ ਆ, ਉਹ ਵੀ ਕਿੰਨਾ ਕਿੱਥੇ ਕੀ ਸਹੁੰ ਚੁੱਕਦੇ ਆ, ਕੀ ਕੁਛ ਉਹ ਕਰਦੇ ਆ। ਅੱਜ ਤੁਹਾਨੂੰ ਇੱਧਰਲੇ ਪਾਸੇ ਤੁਹਾਨੂੰ ਦਿਖਾਉਂਦੇ ਆਂਗੇ। ਇਹ ਨਾ ਜਿਹੜੀਆਂ ਇਹ ਫੁੱਲ ਬੂਟੇ ਲਾਏ ਗਏ ਹੈਗੇ, ਇਹ ਦੇਖ ਲਓ, ਇੱਥੇ ਕਿਤੇ ਨਹੀਂ ਆਪਣੇ ਇੰਡੀਆ 'ਚ ਲਿਖਿਆ ਹੋਣਾ ਸੀ ਫੁੱਲ ਨਾ ਤੋੜੋ ਜੀ, ਬਹੁਤ ਸੋਹਣੇ ਲੱਗਦੇ ਆ। ਇੱਥੇ ਕਿਤੇ ਵੀ ਤੁਹਾਨੂੰ ਜਿਹੜਾ ਹੈਗਾ ਇਹੋ ਜਿਹਾ ਸਾਈਨ ਨਹੀਂ ਲੱਗਿਆ ਦਿਖਣਾ। ਕੋਈ ਬੱਚਾ, ਕੋਈ ਬੰਦਾ, ਕੋਈ ਵੀ ਇੱਥੇ ਜਿਹੜਾ ਹੈਗਾ ਫੁੱਲ ਤੋੜਦਾ ਨਹੀਂ ਤੁਹਾਨੂੰ ਮਿਲੂਗਾ। ਸਾਰੇ ਫੁੱਲਾਂ ਨੂੰ, ਨੈਚੁਰਲ ਨੂੰ, ਨੇਚਰ ਨੂੰ, ਬਿਊਟੀ ਨੂੰ ਇੱਥੇ ਪਿਆਰ ਕਰਦੇ ਆ। ਇੱਧਰਲੇ ਪਾਸੇ ਵੀ ਹੈਗੇ ਆ ਫੁੱਲ ਬਹੁਤ ਲੱਗੇ ਹੋਏ, ਠੀਕ ਆ। ਕਿਆ ਬਾਤਾਂ ਜੀ। ਹੁਣ ਆਪਾਂ ਚੱਲਦੇ ਆਂਗੇ ਉਹ ਦੂਜੇ ਪਾਸੇ, ਜਿਹੜਾ ਆਪਣੇ ਹੈਗਾ ਵੈਸਟ ਸਾਈਡ ਬਿਲਡਿੰਗ ਦਾ, ਕਿਉਂਕਿ ਜਿਹੜਾ ਬਿਲਡਿੰਗ ਦਾ ਮੂੰਹ ਆ ਇਹ ਨਾਰਥ ਸਾਈਡ ਨੂੰ ਆ, ਠੀਕ ਆ।
ਤੇ ਇੱਥੇ ਜਿਵੇਂ ਕੋਈ ਸਟ੍ਰੋਲਰ ਵਾਲੇ ਹੋਏ ਜਾਂ ਜਿਹੜੀਆਂ ਹੈਗੀਆਂ ਵੀਲ ਚੇਅਰ ਵਾਲੀਆਂ, ਉਹਨਾਂ ਦੇ ਅੰਦਰ ਜਾਣ ਵਾਸਤੇ ਵੀ ਜਿਹੜਾ ਹੈਗਾ ਉਹ ਆਪਣਾ ਉਹ ਪ੍ਰਬੰਧ ਕੀਤਾ ਹੋਇਆ ਰੈਂਪ ਦਾ। ਆ ਦੇਖੋ, ਆਹ ਦੇਖ, ਇਹਨੂੰ ਜਿਹੜਾ ਹੈਗਾ ਉਹ ਉਹਨਾਂ ਦਾ ਲਿਖਿਆ ਹੋਇਆ ਹੈਗਾ ਵੀ ਇੱਥੇ ਪਬਲਿਕ ਵਾਸਤੇ ਜਿਹੜੀ ਹੈਗੀ ਹੈਗੀ ਵੈਸਟ ਡੋਰ ਤੋਂ ਜਿਹੜੀ ਹੈਗੀ ਹੈਗੀ ਐਂਟਰੀ ਹੈਗੀ, under the stair no entry, ਠੀਕ ਆ। ਆਹ ਫੁੱਲ ਲੱਗੇ ਹੋਏ ਹੈਗੇ। ਆਜੋ ਤੁਹਾਨੂੰ ਆਪਾਂ ਹੁਣ ਇੱਧਰ ਦਿਖਾਉਂਦੇ ਆ, ਮੇਰੇ ਨਾਲ ਆ ਜਾਓ ਜਰਾ। ਉੱਥੇ ਨਾ ਜਦੋਂ ਕੈਨੇਡਾ ਡੇ ਮਨਾਇਆ ਜਾਂਦਾ ਹੈਗਾ 1 ਜੁਲਾਈ ਨੂੰ, ਉਦੋਂ ਇੱਥੇ ਪੂਰੀਆਂ ਰੌਣਕਾਂ ਲੱਗੀਆਂ ਹੁੰਦੀਆਂ। ਉਹਦੇ ਵਿੱਚ ਆਪਣੇ ਉੱਥੇ ਨਾ ਜਿਹੜੀਆਂ ਹੈਗੀਆਂ ਤਿੰਨ ਜਿਹੜੀਆਂ ਹੈਗੀਆਂ ਤੋਪਾਂ ਫਿੱਟ ਕਰੀਆਂ ਜਾਂਦੀਆਂ, ਜਿਹਨੂੰ ਆਪਾਂ ਕਹਿ ਦਿੰਦੇ ਆ ਗਨ, ਜਾਂ ਆਪਾਂ ਉਹ ਤੁਹਾਨੂੰ ਬੇਸ ਦਿਖਾਉਂਦੇ ਆਗੇ, ਠੀਕ ਆ। ਉਹਦੇ ਨਾਲ ਹਰ ਇੱਕ ਗਨ ਆ ਜਿਹੜੀ ਉਹ ਸੱਤ ਸੱਤ ਆ ਜਿਹੜੇ ਉਹ ਗੋਲੇ ਚਲਾਉਂਦੀ ਆ, ਤੇ ਜਿਹਨੂੰ ਆਪਾਂ ਕਹਿ ਦਿੰਦੇ ਆ 21 ਤੋਪਾਂ ਦੀ ਸਲਾਮੀ ਦਿੱਤੀ ਗਈ, ਹੈ ਨਾ। ਆਪਾਂ ਕਹਿ ਦਿੰਦੇ ਆ, ਲੈ, ਇਹਨੂੰ ਆਪਾਂ 21 ਤੋਪਾਂ ਦੀ ਸਲਾਮੀ ਦੇਵਾਂਗੇ ਜੋ ਦਿੱਤੀ ਗਈ, ਉਹ ਇੱਥੇ ਖੜ੍ਹ ਕੇ ਦਿੱਤੀ ਜਾਂਦੀ ਹੈਗੀ। ਉਹ ਜਿੱਥੇ ਉਹ ਸੰਤਰੀ ਜਿਹੜੇ ਹੈਗੇ ਹੈਗੇ ਬੈਰੀਕੇਡ ਲਾਏ ਹੋਏ ਹੈਗੇ, ਇਹ ਬੇਸ ਹੈਗਾ। ਉੱਥੇ ਲਿਖ ਕੇ ਵੀ ਲਾਇਆ ਹੋਊਗਾ, ਤੁਹਾਨੂੰ ਉਹ ਵੀ ਦਿਖਾਵਾਂਗੇ ਵੀ ਰਾਇਲ ਕੈਨੇਡੀਅਨ ਜਿਹੜੀ ਇਨਫੈਂਟਰੀ ਹੈਗੀ, ਉਹਦੇ ਸਲੂਟਿੰਗ ਵਾਸਤੇ ਇਹ ਬੇਸ ਆ। ਤੇ ਉਹ ਇਨਫੈਂਟਰੀ ਵਾਲੇ ਜਿਹੜੇ ਆ ਦੇਖੋ, ਉਹ ਆ ਇੱਥੇ ਇਹਨੂੰ ਕਲੋਜ਼ ਕਰੀਂ ਕੇਰਾਂ। ਆ ਦੇਖ, ਇੱਥੇ ਇੱਕ ਤਾਂ ਇੱਧਰ ਹੁੰਦੀ ਹੈ ਤੋਪ ਲਾਈ ਫਿੱਟ ਕਰੀ ਹੋਈ, ਇੱਕ ਇਹ ਬੇਸ ਤੇ ਫਿੱਟ ਕਰੀ ਹੁੰਦੀ ਹੈ, ਇੱਕ ਉਹ ਬੇਸ ਤੇ ਫਿੱਟ ਕਰੀ ਹੁੰਦੀ ਹੈ। ਉਹ ਸਾਹਮਣੇ ਲਿਖਿਆ ਹੋਇਆ Royal Canadian Infantry Saluting Base। ਇਹ ਜਿਹੜੀ ਹੈਗੀ ਹੈ 20 FD regiment ਹੈਗੀ RCA ਦੀ, ਹੈ ਨਾ, ਰਾਇਲ ਕੈਨੇਡੀਅਨ ਇਨਫੈਂਟਰੀ ਦੀ। ਉਹ ਜਿਹੜੀ ਹੈਗੀ ਆ ਉਹ ਇੱਥੇ ਤੋਪਾਂ ਫਿੱਟ ਕਰਕੇ ਸਲਾਮੀ ਦਿੰਦੇ ਆ ਕੈਨੇਡਾ ਡੇ ਤੇ 21 ਵਾਰੀ ਚਲਾ ਕੇ। ਤਿੰਨ ਤੋਪਾਂ ਹੁੰਦੀਆਂ, ਸੱਤ ਸੱਤ ਗੋਲੇ ਫਾਇਰ ਕਰਦੇ ਆ। ਆ ਜਾਓ ਤੁਹਾਨੂੰ ਉਧਰ ਦਿਖਾਉਂਦੇ ਆ। ਜਿਹੜਾ ਇਹਦਾ ਆਪਣੇ ਲੈਜਿਸਲੇਟਰ ਦਾ ਵਿਹੜਾ ਨਾ ਪਿਛਲੇ ਪਾਸੇ, ਉਹ ਵਿਹੜੇ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ, ਮੇਲਾ ਵੀ ਚੱਲੀ ਜਾਂਦਾ ਇੱਕ। ਆਹ ਮੇਰੇ ਨਾਲ ਆਓ, ਤੁਹਾਨੂੰ ਆਪਾਂ ਦਿਖਾਉਂਦੇ ਆਗੇ। ਇੱਕ ਨਾ ਇੱਥੇ ਜਿਹੜੇ ਪੈਰਾ ਮੈਡੀਸਨ ਵਾਲੇ ਆ ਅਲਬਰਟਾ ਦੇ, ਉਹਨਾਂ ਦੀ ਯਾਦ ਦੇ ਵਿੱਚ ਇੱਥੇ ਉਹ ਜਿਹੜਾ ਹੈਗਾ ਇੱਕ ਪੱਥਰ, ਇੱਕ ਬੁੱਤ, ਯਾਦਗਾਰ ਆਪਾਂ ਕਹਿ ਸਕਦੇ ਹਾਂ ਵੀ ਬਣੀ ਹੋਈ ਹੈਗੀ। ਉੱਥੇ ਜਿਹੜੇ ਉਹ ਸ਼ਹੀਦ ਹੋ ਚੁੱਕੇ ਹੈਗੇ ਆਪਦੀ ਡਿਊਟੀ ਦੇ ਦੌਰਾਨ, ਹਨਾ, ਉਹਨਾਂ ਦੀ ਯਾਦ ਵਿੱਚ ਇਹ ਬਣਿਆ ਹੋਇਆ। ਆ ਜਾਓ, ਆ ਜਾਓ ਮੇਰੇ ਨਾਲ। ਆਹ ਦੇਖੋ, ਇਹਨੂੰ ਕਲੋਜ਼ ਕਰਕੇ ਲਈ ਬਈ। ਆ ਦੇਖੋ, ਆਹ ਉਹਨਾਂ ਦਾ ਲਿਖਿਆ ਹੋਇਆ, Donated by Edmonton Medical Service Foundation ਦੇ ਰਿਮੈਂਬਰੈਂਸ ਦੇ ਵਿੱਚ ਇਹ ਜਿਹੜਾ ਹੈਗਾ ਬਣਾਇਆ ਗਿਆ। ਜਿਹੜੇ ਜਿਹੜੇ ਕੋਈ 72 ਦੇ ਵਿੱਚ, 95 ਚ, 6 ਚ, 7 ਚ, 8, 10, ਹੁਣ ਤੱਕ ਜਿੰਨੇ ਵੀ ਜਿਹੜੇ ਹੈਗੇ ਹੈਗੇ ਉਹ ਪੈਰਾਮੈਡੀਸਨ ਦੇ ਆਪਾਂ ਨੂੰ ਛੱਡ ਚੁੱਕੇ ਹੈਗੇ, ਉਹਨਾਂ ਦੀ ਯਾਦ ਦੇ ਵਿੱਚ ਇਹ ਜਿਹੜੀ ਹੈਗੀ ਆ ਮੈਮੋਰੀਅਲ ਬਣਾਇਆ ਹੋਇਆ ਗਾ। ਠੀਕ ਆ, ਆਜੋ ਹੁਣ ਤੁਹਾਨੂੰ ਹੋਰ ਦਿਖਾਉਂਦੇ ਆ। ਆਹ ਜਿਹੜੇ ਹੈਗੇ ਬੈਂਚ, ਇਹ ਬੈਠਣ ਵਾਸਤੇ ਹੈਗੇ, ਇੱਥੇ ਬਹਿ ਕੇ ਆਪਦਾ ਇੰਜੋਏ ਕਰਦੇ ਆ। ਆਹ ਸਾਈਡ ਵਾਕ ਬਣਿਆ ਵਾ, ਵਾਕ ਕਰੋ, ਹਨਾ। ਤੇ ਕਿਉਂਕਿ ਇੱਕ ਤੁਹਾਨੂੰ ਹੋਰ ਦੱਸਦੇ ਆ ਵੀ ਜਿਹੜੀ ਅਲਬਰਟਾ ਹੈਗੀ, ਇਹਦੇ ਵਿੱਚ ਆਪਣਾ ਤੇਲ ਬਹੁਤ ਨਿਕਲਦਾ, ਠੀਕ ਆ। ਉਹ ਤੇਲ ਜਿਹੜਾ ਨਿਕਲਦਾ, ਉਹ ਇੱਕ ਇੱਥੇ ਦੇ ਜਿਹੜੀ ਹੈਗੀ ਆ CN ਆ ਗਈ, ਹਨਾ, ਰੇਲਵੇ, ਉਹਦੇ ਵੀ ਯਾਦ ਵਿੱਚ ਆਪਾਂ ਦੇਖਦੇ ਹਾਂ ਕੁਛ ਬਣਾਇਆ ਵਾ ਇਹਨਾਂ ਦਾ। ਆਹ ਕੀ ਸ਼ੈ ਆ ਬਈ? ਆ ਜਾਓ ਫਿਰ, ਇਹ ਦੇਖੀਏ, ਇਹ ਦੇਖੀਏ ਵੀ ਆਹ ਕੀ ਬਣਾਇਆ ਬਈ। ਆਹ ਦੇਖੋ, Hudson Bay Company, President of Bank of Montreal, Member of Parliament, founding member of Canadian Public Railway, High Commissioner to Great Britain, founder of the Strathcona's House.
ਇਹ ਸਟੈਚੂ ਆ ਜਿਹੜਾ ਡੈਡੀਕੇਟ ਕੀਤਾ ਗਿਆ ਆਫੀਸਰ ਤੇ ਸੋਲਜਰਸ ਨੂੰ, ਜਿਹੜੇ ਆਪਣੇ ਸੋਲਜਰਸ ਵਗੈਰਾ ਉਹ ਤੇ ਆਫੀਸਰਸ ਨੂੰ, ਉਹਨਾਂ ਨੂੰ।
ਇਹ 17 ਮਈ 2000 ਨੂੰ ਜਿਹੜਾ ਹੈਗਾ ਰਾਈਟ ਆਫ ਉਹਨਾਂ ਦਾ ਜਿਹੜਾ ਹੈਗਾ ਆਹ ਇਹ ਪੱਥਰ ਲਾ ਕੇ ਤੇ ਇਹ ਬਣਾਇਆ ਗਿਆ। ਠੀਕ ਹੈ ਜੀ, ਆ ਜਾਓ ਹੁਣ ਤੁਹਾਨੂੰ ਇੱਧਰ ਦਿਖਾਉਂਦੇ ਆ। ਇੱਧਰ ਆ ਕੇ ਮੇਰੇ ਨਾਲ। ਆ ਜਿਹੜੀ ਇਹ ਸਾਰੇ ਗਰਾਊਂਡ ਦੇ ਵਿੱਚ ਨਾ ਅੱਡੋ ਅੱਡੀ ਕੋਈ ਕਿਸੇ ਦੀ ਯਾਦ ਵਿੱਚ, ਕੋਈ ਕਿਸੇ ਦੀ ਯਾਦ ਵਿੱਚ ਜਿਹੜਾ ਹੈਗੇ ਆ ਉਹ ਪੱਥਰ ਲਾਏ ਗਏ ਆ। Fort Edmonton versus Hudson Bay Company AD 1830 ਤੋਂ 1907 ਤੱਕ ਜਿਹੜੀ ਸੀ, ਉਹਦੀ ਇਹ ਜਿਹੜਾ ਹੈਗਾ ਲੈਜਿਸਲੇਸ਼ਨ ਬਿਲਡਿੰਗ ਦਾ ਜਿਹੜਾ ਇਹ ਪੱਥਰ ਲੱਗਿਆ ਹੋਇਆ। ਠੀਕ ਆ, ਆ ਜਾਓ ਕੇਰਾਂ ਮੇਰੇ ਨਾਲ। ਤੁਹਾਨੂੰ ਆਹ ਸਾਹਮਣੇ ਇਹ ਇੱਕ ਨਹੀਂ, ਇਹ ਕਈ ਜਿਹੜੇ ਹੈਗੇ ਹੈਗੇ ਪੱਥਰ ਇੱਥੇ ਲਾਏ ਗਏ ਹੈਗੇ। ਆਹ ਦੇਖਦੇ ਆ, ਆਹ ਕਿਹਦੀ ਯਾਦ ਚ ਆ ਬਈ?
All Albertan ask 20th day of April as the day of honoring worker who was their. ਇਹ 26 ਅਪ੍ਰੈਲ 1991 ਨੂੰ ਜਿਹੜਾ ਇਹ ਪੱਥਰ ਇੱਥੇ ਲਾਇਆ ਗਿਆ। ਠੀਕ ਆ ਬਈ, ਆ ਜਾਓ। ਉਹ ਜਿਹੜੀ ਹੈਗੀ ਲਾਟ ਬਲਦੀਆਂ ਨੇ, ਹਨਾ, ਜਦੋਂ ਰਿਮੈਂਬਰੈਂਸ ਡੇ ਹੁੰਦੇ ਆ, ਹਨਾ, 11 ਨਵੰਬਰ ਨੂੰ, ਉਦੋਂ ਇੱਥੇ ਜਿਹੜਾ ਹੈਗਾ ਉਹ ਜਿੰਨੇ ਵੀ ਆਪਣੇ ਕੈਨੇਡਾ ਦੇ ਆਰਮੀ ਦੇ ਵਿੱਚ ਸ਼ਹੀਦ ਹੋ ਚੁੱਕੇ ਹੈਗੇ, ਚਾਹੇ ਉਹ ਨੇਵੀ ਆ, ਚਾਹੇ ਉਹ ਆਪਣੀ ਏਅਰ ਫੋਰਸ ਆ, ਜੋ ਵੀ ਹੈਗੀ ਹੈ ਨਾ, ਜਿੰਨੇ ਵੀ ਇੱਥੇ ਸ਼ਹੀਦ ਹੋ ਚੁੱਕੇ ਆ, ਉਹਨਾਂ ਦੀ ਯਾਦ ਦੇ ਵਿੱਚ ਆਹ ਜਿਹੜੀ ਹੈਗੀ ਹੈ ਲਾਟ ਬਲਦੀ ਰਹਿੰਦੀ ਹੈਗੀ ਇੱਥੇ। ਉਦੋਂ ਇੱਥੇ ਸਲੂਟ ਕੀਤਾ ਜਾਂਦਾ ਹੈਗਾ। ਠੀਕ ਹੈ ਜੀ। ਇੱਥੇ ਚਾਰਾਂ ਸਾਈਡਾਂ ਤੇ ਉਹਨਾਂ ਦੇ ਉਹ ਗਨ ਡਾਊਨ ਕਰਕੇ ਜਿਹੜੇ ਹੈਗੇ ਸੋਲਜਰ ਖੜ੍ਹੇ ਹੁੰਦੇ ਹੈਗੇ ਤੇ ਉਹ ਇੱਥੇ ਜਿਹੜੀ ਹੈਗੀ ਉਹ ਇਹਨੂੰ ਸਲੂਟ ਕਰਦੇ ਹੈਗੇ 11 ਨਵੰਬਰ ਨੂੰ ਹਰ ਇੱਕ ਸਾਲ ਰਿਮੈਂਬਰੈਂਸ ਡੇ ਤੇ। ਆ ਜਾਓ, ਪਹਿਲਾਂ ਉਹ ਉੱਧਰ ਵੀ ਤੁਹਾਨੂੰ ਦਿਖਾ ਲਈਏ, ਫੇਰ ਮੁੜ ਕੇ ਆਪਾਂ ਇੱਥੇ ਆਉਣੇ ਆ। ਠੀਕ ਆ। ਆਹ ਦੇਖੋ, ਥਾਂ ਥਾਂ ਤੇ ਉਹਨਾਂ ਦੇ ਜਿਹੜੇ ਹੈਗੇ ਆ ਜੀ ਕੂੜਾ ਪਾਉਣ ਵਾਸਤੇ ਪੀਪੇ ਰੱਖੇ ਹੋਏ ਹੈਗੇ ਵੀ ਕੋਈ ਜਿਹੜਾ ਹੈਗਾ ਗੰਦ ਨਾ ਪਾਵੇ, ਤੇ ਗੰਦ ਪਾਉਂਦੇ ਵੀ ਨਹੀਂ। ਬੈਂਚ ਲੱਗੇ ਹੋਏ ਹੈਗੇ, ਠੀਕ ਆ। ਤੇ ਬਹੁਤ ਖੁੱਲ੍ਹਾ ਡੁੱਲ੍ਹਾ ਗਰਾਊਂਡ ਆ, ਨਜ਼ਾਰਾ ਆ ਜਾਂਦਾ। ਜਿਹਨੇ ਵਾਕ ਕਰਨੀ ਆ, ਵਾਕ ਕਰੋ, ਭੱਜਣਾ ਨੱਠਣਾ, ਭੱਜੋ ਨੱਠੋ, ਹਨਾ। ਤੇ ਇੱਕ ਦੋ ਤਿੰਨ ਚੀਜ਼ਾਂ ਤੁਹਾਨੂੰ ਹੋਰ ਦਿਖਾਉਣੀਆਂ ਹੈਗੀਆਂ, ਠੀਕ ਆ। ਉਹ ਹੈਗੀ ਆ ਇੱਕ ਆਪਣੇ ਕੋਲੇ ਇੱਕ ਹੋਰ ਮਿਸਾਲ ਹੈਗੀ, ਉਹ ਤੁਹਾਨੂੰ ਮਿਸਾਲ ਵੀ ਉੱਥੇ ਅੱਗੇ ਚੱਲ ਕੇ ਦਿਖਾਉਂਦੇ ਹੈਗੇ। ਉੱਥੇ ਵੀ ਜਿਹੜੇ ਹੈਗੇ ਜਿੰਨੇ ਸੋਲਜਰ ਸ਼ਹੀਦ ਹੋ ਚੁੱਕੇ ਆ, ਉਹਨਾਂ ਦੀ ਯਾਦ ਵਿੱਚ ਉਹ ਜਿਹੜੀ ਹੈਗੀ ਉਹ ਲਾਟ ਬਣੀ ਹੋਈ ਹੈਗੀ। ਉੱਥੇ ਵੀ ਗਨ ਸਲੂਟ ਕੀਤਾ ਜਾਂਦਾ ਹੈਗਾ। ਉਹ ਵੀ ਅੱਜ ਤੁਹਾਨੂੰ ਦਿਖਾਉਣੇ, ਮੇਰੇ ਨਾਲ ਆ ਜਾਓ ਜਰਾ। ਆਹ ਦੇਖੋ ਕਿੰਨੇ ਪੁਰਾਣੇ ਜਿਹੜੇ ਹੈਗੇ ਆ ਟਰੀ ਹੈਗੇ, ਕਿੱਡਾ ਮੋਟਾ ਤਣਾ ਇਹਦਾ, ਠੀਕ ਆ। ਪਤਾ ਨਹੀਂ ਕਿੰਨੇ ਸੌ ਸੌ ਸਾਲ ਪੁਰਾਣੇ ਇਹ ਜਿਹੜੇ ਟਰੀ ਇੱਥੇ ਖੜ੍ਹੇ ਹੈਗੇ ਦਰਖਤ। ਤੇ ਇਹ ਵੀ ਉਡੀਕਦੇ ਹੋਣਗੇ ਵੀ ਕੋਈ ਸਾਨੂੰ ਮਿਲਣ ਆਵੇ, ਕੋਈ ਸਾਡੇ ਨਾਲ ਗੱਲਾਂ ਕਰੇ ਆ ਕੇ, ਠੀਕ ਆ। ਤੇ ਜਦੋਂ ਵੀ ਤੁਸੀਂ ਕਦੇ ਐਡਮਿੰਟਨ ਗੇੜਾ ਮਾਰੋ ਅਲਬਰਟਾ ਦੇ ਵਿੱਚ, ਤਾਂ ਇੱਥੇ ਜ਼ਰੂਰ ਆਵੋ। ਤੁਹਾਨੂੰ ਦੇਖਣ ਵਾਲੀ ਚੀਜ਼ ਆ, ਤੁਹਾਡੇ ਪੈਸਿਆਂ ਦਾ ਜਿਵੇਂ ਕਹਿੰਦਾ ਮੁੱਲ ਮੁੜ ਜੂਗਾ। ਗਰਮੀਆਂ 'ਚ ਜੇ ਆਉਂਦੇ ਹੋ ਨਾ, ਬਾਹਲਾ ਨਜ਼ਾਰਾ, ਫੁੱਲ ਬੂਟੇ ਪੂਰੇ ਲੱਗੇ ਹੁੰਦੇ ਆ, ਪੂਰੇ ਜੋਬਨ ਤੇ ਕੰਮ ਹੁੰਦਾ। ਆ ਜਾਓ ਕੇਰਾਂ ਇੱਧਰ।
ਆਹ ਦੇਖੋ, ਜਿਹੜੇ ਸ਼ਹੀਦ ਹੋ ਗਏ ਹੈ ਨਾ, ਆਹ ਦੇਖੋ, ਉਹਨਾਂ ਦੇ ਜਿਹੜੇ ਹੈਗੇ ਆਹ ਬਣੇ ਹੋਏ ਹੈਗੇ, ਲੱਗੇ ਹੋਏ ਹੈਗੇ, ਨੇਮ ਟੈਗ ਲੱਗੇ ਹੋਏ ਹੈਗੇ ਵੀ ਹਾਂ, ਇਹ ਜਿਨ੍ਹਾਂ ਨੇ ਸਾਡੇ ਆਉਣ ਵਾਲੇ ਕੱਲ੍ਹ ਦੇ ਲਈ ਆਪਦਾ ਅੱਜ ਸਾਡੇ ਤੋਂ ਵਾਰਤਾ, ਉਹ ਉਹਨਾਂ ਦੀ ਯਾਦ ਦੇ ਵਿੱਚ ਜਿਹੜੀ ਇਹ ਹੈਗੀ ਆ ਲਾਟ ਬਲਦੀ ਹੈਗੀ, ਉਹਨਾਂ ਦੀ ਯਾਦ ਦੇ ਵਿੱਚ ਇਹ ਜਿਹੜੀ ਹੈਗੀ ਮੈਮਰੀ, ਉਹਨਾਂ ਦੇ ਆਨਰ, ਉਹਨਾਂ ਦੇ ਮਾਣ ਸਨਮਾਨ ਵਾਸਤੇ ਇਹ ਤਿਆਰ ਕੀਤਾ ਹੋਇਆ ਵਾ। ਹੁਣ ਆਪਾਂ ਤੁਹਾਨੂੰ ਉੱਧਰ ਹੋਰ ਚੀਜ਼ ਦਿਖਾਉਂਦੇ ਹਾਂ, ਆ ਜਾਓ ਮੇਰੇ ਨਾਲ।
ਸੌਰੀ।
ਹੈਲੋ।
ਹੈਲੋ।
ਇਹ ਨਾ ਆਪਾਂ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣੀ। ਇਹ ਸਾਰਾ ਕੁਝ ਜਿਹੜਾ ਹੈਗਾ, ਇਹ ਅਲਬਰਟਾ ਦੀ ਜਿਹੜੀ ਵਿਧਾਨ ਸਭਾ, ਉਹਦੇ ਵਿਹੜੇ ਦੇ ਵਿੱਚ ਹੀ ਆ, ਆਪਾਂ ਕਿਤੇ ਬਾਹਰ ਨਹੀਂ ਗਏ। ਵਿਹੜੇ ਦੇ ਵਿੱਚ ਵਿੱਚ ਸਾਰਾ ਕੁਝ ਇਹ ਲੱਗਿਆ ਹੋਇਆ। ਇੱਥੇ ਆਹ ਜਿਹੜੀ ਗਰਾਊਂਡ ਆ ਨਾ, ਇਹਦੇ ਵਿੱਚ ਕੇ ਡੇ ਪਰੇਡ ਤੋਂ ਪਹਿਲਾਂ ਦੇ ਵਿੱਚ ਅੱਗੇ ਪ੍ਰੀਮੀਅਰ ਦਾ ਬ੍ਰੇਕਫਾਸਟ ਹੁੰਦਾ ਸੀਗਾ ਤੜਕੇ 7:30, 8 ਵਜੇ। ਇੱਥੇ ਪੂਰਾ ਰੌਣਕ ਮੇਲਾ ਹੁੰਦਾ। ਇੱਥੇ ਕੌਫੀ, ਇੱਥੇ ਖਾਣ ਪੀਣ ਵਾਸਤੇ ਪੂਰਾ, ਯਾਨੀ ਬ੍ਰੇਕਫਾਸਟ ਦਾ ਪੂਰਾ ਪ੍ਰਬੰਧ ਕੀਤਾ ਹੁੰਦਾ ਵਾ, ਹਨਾ। ਆ ਜਾਓ ਤੁਹਾਨੂੰ।
ਕੱਟਾਂ ਵੀਡੀਓ?
ਹਾਂ ਦੋਸਤੋ, ਆਹ ਜਿਹੜਾ ਹੈਗਾ ਨਾ, ਇਹ ਗਰਾਊਂਡ ਹੈਗਾ ਗਾ, ਜਿਹਦੇ ਵਿੱਚ ਬੋਲਿੰਗ ਕਰਦੇ ਹੈਗੇ, ਖੇਡਦੇ ਹੈਗੇ, ਹਨਾ, ਉਹਦੇ ਵਾਸਤੇ ਇਹ ਬਣਿਆ ਹੋਇਆ। ਬਹੁਤ ਸੋਹਣਾ ਘਾਹ ਲੱਗਿਆ ਹੋਇਆ ਹੈਗਾ, ਪੋਲਾ ਘਾਹ। ਇੱਥੇ ਜਾਣੀ ਖੇਡਿਆ ਜਾਂਦਾ। ਇੱਥੇ ਆਪਣੇ ਵਰਗੇ ਨੂੰ ਜਾਣ ਨਹੀਂ ਦਿੰਦੇ ਗੇ, ਠੀਕ ਹੈ ਨਾ, ਕਿਉਂਕਿ ਇਹ ਜੇ ਘਾਹ ਤੇ ਆਪਾਂ ਤੁਰਾਂਗੇ ਖਰਾਬ। ਆਹ ਦੇਖੋ, ਮਾਰਕਿੰਗ ਕੀਤੀ ਹੋਈ ਹੈ ਇਹਨਾਂ ਦੇ ਖੇਡਣ ਵਾਸਤੇ, ਠੀਕ ਆ। ਉਹ ਪਿੱਛੇ ਬਿਲਡਿੰਗ ਆ, ਉੱਥੇ ਉਹਨਾਂ ਦੇ ਤਿਆਰ ਹੋਣ ਵਾਸਤੇ, ਕੱਪੜੇ ਚੇਂਜਿੰਗ ਵਾਸਤੇ ਚੇਂਜਿੰਗ ਰੂਮ ਆ, ਵਾਸ਼ਰੂਮ ਵੀ ਇੱਥੇ ਹੈਗੇ। ਇੱਕ ਵਾਸ਼ਰੂਮ ਉਹ ਪਰੇ ਹੈਗੇ ਆ ਬਣੇ ਹੋਏ, ਜੇ ਬਈ ਐਮਰਜੈਂਸੀ ਲੋੜ ਪੈਂਦੀ, ਤੁਸੀਂ ਵਾਸ਼ਰੂਮ ਵੀ ਯੂਜ਼ ਕਰ ਸਕਦੇ ਹੋਗੇ। ਆਪਣਾ ਜਿਹੜਾ ਹੈਗਾ ਇਹ ਵਿਧਾਨ ਸਭਾ ਦਾ ਅਲਬਰਟਾ ਦੀ ਦਾ, ਇਹ ਆਪਣਾ ਜਿਹੜਾ ਤੁਹਾਨੂੰ ਟੂਰ ਦਿਖਾਇਆ ਗਿਆ। ਤੇ ਆ ਜਾਓ ਫਿਰ, ਉਹ ਪਿੱਛੇ ਜਿਹੜੇ ਹੈਗੇ ਆ ਨਾ, ਪਿੱਛੇ ਉੱਧਰ ਦਿਖਾਈ, ਉਹ ਕਲੋਜ਼ ਕਰੀ, ਉਹ ਹੈਗੇ ਜਿਹੜੇ ਜਿਵੇਂ ਆਪਣੇ ਇੰਡੀਅਨ ਲੋਕਾਂ ਦੇ ਹੈਗੇ ਦੇਵੀ ਦੇਵਤੇ ਆ, ਹਨਾ, ਇਹ ਜਿਹੜੇ ਇੱਥੋਂ ਦੇ ਵਸਨੀਕ ਆ ਗਏ, ਹਨਾ, ਜਿਨ੍ਹਾਂ ਨੂੰ ਆਪਾਂ ਤਾਇਕੀ ਕਹਿ ਦਿੰਦੇ ਆ ਜਾਂ ਰੈੱਡ ਇੰਡੀਅਨ ਕਹਿ ਦਿੰਦੇ ਆ, ਉਹਨਾਂ ਦੇ ਜਿਹੜੇ ਇਹ ਪੂਜਨੀਕ ਜਿਵੇਂ ਹੈਗੇ ਦੇਵੀ ਦੇਵਤੇ ਆ, ਉਹਨਾਂ ਦੇ ਜਿਹੜੇ ਇਹ। ਹਾਂ ਵੀ ਦੋਸਤੋ, ਇਹ ਸੀ ਸਾਡਾ ਅਲਬਰਟਾ ਦੀ ਵਿਧਾਨ ਸਭਾ ਦਾ tour Taya Jugti ਦਾ। ਤੇ ਜੇ ਤੁਹਾਨੂੰ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ ਤੇ ਕਮੈਂਟ ਆਪਦੇ ਜ਼ਰੂਰ ਕਰਿਓ। ਜਿਹੜਾ ਅੰਦਰਲਾ ਟੂਰ ਹੈਗਾ, ਉਹਦੀ ਸਾਡੇ ਕੋਲੇ ਪਰਮਿਸ਼ਨ ਹੈ ਨਹੀਂ ਸੀ, ਇੱਕ ਅੱਜ ਐਤਵਾਰ ਸੀਗਾ, ਤੇ ਉਹ ਤੁਹਾਨੂੰ ਬਹੁਤ ਹੀ ਜਲਦ ਬਣਾ ਕੇ ਅਪਲੋਡ ਕਰਾਂਗੇ। ਬਲੌਗ ਦੇਖਣ ਲਈ ਸਾਰਿਆਂ ਦਾ ਧੰਨਵਾਦ।